ਜਿਹੜੀ ਭਾਰਤ ਦੀ ਜਿਹੜੀ ਆਪਣੀ ਰਾਜਧਾਨੀ, ਤੀਹ ਪਿੰਡਾਂ ਨੂੰ ਉਜਾੜ ਕੇ ਵਸਿਆ ਹੋਇਆ ਸ਼ਹਿਰ ਵੀ ਸਾਡੇ ਤੋਂ ਖੋਹ ਲਿਆ, ਸਾਨੂੰ ਕੋਈ ਨਿਆਂ ਨਹੀਂ ਮਿਲਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਾਰ-ਵਾਰ ਬੇਅਦਬੀ ਹੋ ਰਹੀ ਹੈ, ਕਿਸੇ ਦੂਏ ਮੁਲਕ 'ਚ ਨਹੀਂ ਹੋ ਰਹੀ, ਉਹ ਵੀ ਇਸੇ ਮੁਲਕ ਯਾਦ ਕਰਤਾ ਜਿਹੜਾ ਰਹਿੰਦਾ ਖੂੰਹਦਾ ਤੇ ਬਾਰਡਰ ਨਹੀਂ ਹਜੇ ਤੱਕ ਖੋਲ੍ਹਿਆ ਗਿਆ ਜਿਹਦੇ ਨਾਲ ਪੰਜਾਬ ਤਰੱਕੀ ਕਰੇ। ਸਭ ਤੋਂ ਵੱਡਾ ਲਾਗੇ ਸਾਡੇ ਹਿਮਾਚਲ ਸਟੇਟ ਆ, ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਸਾਡੇ ਇਹ ਪਹਿਲਾਂ ਪੰਜਾਬ ਦੇ ਦੋ ਟੁਕੜੇ ਹੋਏ, ਚੜ੍ਹਦਾ ਤੇ ਲਹਿੰਦਾ ਪੰਜਾਬ। ਅੱਧੇ ਤੋਂ ਜ਼ਿਆਦਾ ਪੰਜਾਬ ਜਿਹੜਾ ਉੱਧਰ ਚਲੇ ਗਿਆ ਪਾਕਿਸਤਾਨ, ਜਿਹੜਾ ਇੱਧਰ ਰਹਿ ਗਿਆ ਉਹ ਗੁਲਾਮੀ ਦੀਆਂ ਜੰਜੀਰਾਂ 'ਚ ਪੂਰੀ ਤਰ੍ਹਾਂ ਜਕੜਿਆ ਪਿਆ, ਸਮਾਜਿਕ, ਰਾਜਨੀਤਿਕ, ਧਾਰਮਿਕ ਤੇ ਪੱਖੋਂ। ਉਸ ਉਸ ਉਹ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਉਹਨਾਂ ਨੇ ਕਾਨੂੰਨ ਬਣਾਇਆ ਵੀ ਜਿਹੜਾ ਉੱਨੀ ਸੌ ਛਿਆਹਠ ਤੋਂ ਪਹਿਲਾਂ ਰਹਿੰਦਾ ਜਾਂ ਉਹਦੇ ਪੇਰੈਂਟਸ ਰਹਿੰਦੇ ਨੇ, ਉਹੀ ਨੌਕਰੀ ਕਰ ਸਕਦਾ, ਉਹੋ ਹੀ ਜ਼ਮੀਨ ਜਾਇਦਾਦ ਲਾ ਸਕਦਾ, ਉਹਦੀ ਵੋਟ ਬਣ ਸਕਦੀ ਹੈ। ਪੰਜਾਬ ਨੂੰ ਸ਼ਾਮਲਾਟ ਬਣਾ ਦਿੱਤਾ ਗਿਆ। ਪੰਜਾਬੀ ਸਾਡੇ ਸਿੱਖ ਇਹਨਾਂ ਦੀਆਂ ਨੀਤੀ ਮਾੜੀਆਂ ਨੀਤੀ ਪਾਲਿਸੀਆਂ ਖਾਤਰ ਭੱਜੇ ਜਾ ਰਹੇ ਨੇ ਤੇ ਜਿਹੜੇ ਪ੍ਰਵਾਸੀ ਇੱਥੇ ਆਣ ਕੇ ਵਸਦੇ ਨੇ, ਜਿਨ੍ਹਾਂ ਦਾ ਇਸ ਪੰਜਾਬ ਦੀ ਪਵਿੱਤਰ ਧਰਤੀ ਨਾਲ ਕੋਈ ਮੋਹ ਨਹੀਂਗਾ, ਉਹਨਾਂ ਨੇ ਇਹ ਜੇ ਸਾਡਾ ਇੱਕ ਨਵੰਬਰ ਉੱਨੀ ਸੌ ਛਿਆਹਠ ਵਾਲਾ ਸਾਡੇ ਲੀਡਰ, ਨਲਾਇਕ ਲੀਡਰਸ਼ਿਪ ਜਿਹੜੀ ਹੁਣ ਤੱਕ ਮਿਲੀ ਆ, ਉਹ ਇਹ ਬਣਾ ਦਿੰਦੀ ਵੀ ਇੱਥੇ ਉਹ ਹੀ ਨੌਕਰੀ ਕਰੂਗਾ, ਉਹਦੀ ਵੋਟ ਬਣੂ, ਉਹ ਪ੍ਰਾਪਰਟੀ ਖਰੀਦ ਸਕੂਗਾ ਜਿਹੜਾ ਉੱਨੀ ਸੌ ਛਿਆਹਠ ਤੋਂ ਉਹ ਜਾਂ ਉਹਦੇ ਪੇਰੈਂਟਸ ਰਹਿੰਦੇ ਨੇ, ਉਹਨੂੰ ਨੌਕਰੀ ਮਿਲੂਗੀ। ਜਿਹੜਾ ਪਲੱਸ ਟੂ ਤੋਂ ਲੈ ਕੇ, ਪਹਿਲੀ ਤੋਂ ਲੈ ਕੇ ਪਲੱਸ ਟੂ ਤੱਕ ਪੰਜਾਬ ਵਿੱਚ ਪੰਜਾਬੀ ਪੜ੍ਹਿਆ। ਸਾਡੇ ਬੱਚਿਆਂ ਨੂੰ ਆਹ ਹਾਲਾਤ ਦੇਖਣੇ ਨਹੀਂ ਪੈਣੇ। ਅੱਜ ਜੱਜਾਂ ਦੀਆਂ ਕੁਰਸੀਆਂ, ਆਈਪੀਐਸ, ਆਈਏਐਸ ਅਫਸਰ ਕੋਈ ਸਿੱਖਾਂ ਦੇ ਪੰਜਾਬੀਆਂ ਚੋਂ ਬਣਨਾ ਨਹੀਂ, ਕਿਉਂਕਿ ਸਾਰੇ ਜੇ ਸੌ ਬੱਚਾ ਬਾਹਰ ਜਾ ਰਿਹਾ, ਇੱਕ ਦੋ ਬੱਚੇ ਜ਼ਰੂਰ ਹੁੰਦੇ ਨੇ ਜਿਹੜੇ ਉਸ ਸੀਟਾਂ ਤੇ ਬਹਿਣ ਦੀ ਯੋਗਤਾ ਰੱਖਦੇ ਨੇ। ਸਾਰਾ ਸਾਡਾ ਖਾਲੀ ਹੋ ਰਿਹਾ ਖੇਤਰ। ਇਹ ਇਹ ਸਾਨੂੰ ਆਜ਼ਾਦੀ ਉਦੋਂ ਨਹੀਂ ਮਿਲੀ, ਸਾਡੀ ਬਰਬਾਦੀ ਹੋਈ ਹੈ। ਅਸੀਂ ਉਸ ਰੋਸ ਵਜੋਂ ਵੀ ਆ ਸਾਡੇ ਚਾਰ ਸੌ ਉੱਤੋਂ ਉੱਤੇ ਵੀ ਗੁਰੂ ਗ੍ਰੰਥ ਸਾਹਿਬ ਬੇਅਦਬੀ ਹੋ ਗਈ ਹੈ। ਤੀਹ ਤੀਹ ਸਾਲ ਤੋਂ ਸਿੱਖ ਜੇਲ੍ਹਾਂ ਦੀਆਂ ਕਾਲ ਕੋਠੜੀਆਂ 'ਚ ਸੜ ਰਹੇ ਨੇ, ਨਰਕਾਂ ਵਾਲੀ ਜ਼ਿੰਦਗੀ ਇਹ ਬਿਤਾ ਇਹ ਬਤੀਤ ਕਰਾ ਰਹੇ ਨੇ ਉਹਨਾਂ ਕੋਲ, ਉਹ ਹਜੇ ਤੱਕ ਛੱਡੇ ਨਹੀਂ। ਕਈਆਂ ਨੂੰ ਹਜੇ ਤੱਕ ਜਿਹੜਾ ਉਹਨਾਂ ਦਾ ਬੁਨਿਆਦੀ ਹੱਕ ਹੈ ਪੈਰੋਲ, ਉਹ ਤੱਕ ਨਹੀਂ ਮਿਲੀ ਵੀ ਛੁੱਟੀ ਜਿਹੜੀ ਪੰਜ ਸੱਤ ਸਾਲ ਬੰਦਾ ਜੇਲ੍ਹ ਜਾਂਦਾ ਉਹਨੂੰ ਛੁੱਟੀ ਮਿਲਦੀ, ਨਹੀਂ ਮਿਲੀ। ਅਸੀਂ ਇਹ ਬਹੁਤ ਵੱਡਾ ਇੱਕ ਰੋਸ ਮਾਰਚ ਕੱਢਣਾ ਜਿਹੜਾ ਸਤਾਰਾਂ ਸੈਕਟਰ ਆ, ਨੀਲਮ ਥੀਏਟਰ ਦੇ ਸਾਹਮਣੇ ਜੋ ਮਾਰਕੀਟ ਗਰਾਊਂਡ ਹੈ, ਉਹਦੇ ਵਿੱਚ ਪੰਦਰਾਂ ਅਗਸਤ ਗਿਆਰਾਂ ਵਜੇ ਸਵੇਰੇ ਅਸੀਂ ਵੱਡੀ ਤੋਂ ਵੱਡੀ ਇਕੱਤਰਤਾ ਕਰਨੀ ਆ। ਅਸੀਂ ਉੱਥੇ ਰੋਸ ਮਾਰਚ ਕਰਨਾ। ਇਹ ਤੋਂ ਪਹਿਲਾਂ ਅਸੀਂ ਪਹਿਲੀ ਅਗਸਤ ਨੂੰ ਜਿਹੜੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਆ, ਉੱਥੇ ਅਸੀਂ ਆਪਣਾ ਮਾ ਚੇਤਨਾ ਮਾਰਚ ਕਰਨਾ ਪੰਦਰਾਂ ਅਗਸਤ ਦੇ ਪ੍ਰਤੀ, ਤਾਂ ਕਿ ਲੋਕਾਂ ਦੇ ਵਿੱਚ ਚੇਤਨਤਾ ਆਵੇ ਅਸੀਂ ਪੰਦਰਾਂ ਅਗਸਤ ਨੂੰ ਕੀ ਕਰਦੇ ਹਾਂ। ਸਾਡਾ ਇਹ ਰੋਸ ਮਾਰਚ, ਸਾਡਾ ਇਹ ਰੋਸ ਰੈਲੀ ਇਹ ਬੜੀ ਸ਼ਾਂਤਪੂਰਕ ਢੰਗ ਹੋਏਗੀ। ਜੇ ਗਵਰਨਰ ਨੇ ਸਾਨੂੰ ਨਾ ਜਾਣਦਾ, ਕਿਉਂਕਿ ਜ਼ਿੰਮੇਵਾਰ ਵਿਅਕਤੀ ਆ, ਸਾਡੇ ਨਾਲ ਵਾਅਦੇ ਕਰਕੇ ਮੁੱਕਰਿਆ, ਵੀਹ ਸੌ ਬਾਈ ਚ ਮੁੱਕਰਿਆ, ਦੋ ਵਾਰੀ ਉਹ ਦੁਆਰਾ ਮਿਲ ਚੁੱਕੇ, ਉਹਨੇ ਕੋਈ ਸਾਨੂੰ ਨਿਆਂ ਨਹੀਂ ਹਜੇ ਤੱਕ ਦਿੱਤਾ। ਉਹਦੀ ਉਹ ਜ਼ਿੰਮੇ ਅਸੀਂ ਉਹਨਾਂ ਨੂੰ ਜ਼ਿੰਮੇਵਾਰੀਆਂ ਤੋਂ ਭੱਜਣ ਨਹੀਂ ਦੇਣਾ।
ਅਸੀਂ ਸੰਗਤਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨੀ ਚਾਹੁੰਦੇ ਆ। ਇਸੇ ਕਰਕੇ ਇਸ- ਇਸ ਮੀਟਿੰਗ ਤੋਂ ਬਾਅਦ ਜਿੱਥੇ ਭਾਈ ਜਸਪਾਲ ਸਿੰਘ ਹੇਰਾ ਜੀ, ਭਾਈ ਦੂਸਰੇ ਗੁਰਜਿੰਦਰ ਸਿੰਘ ਦੀ ਗੁਰਜਿੰਦਰ ਸਿੰਘ ਦੀ ਅਰਦਾਸ ਹੋਈ, ਉੱਥੇ ਮੋਰਚੇ ਪ੍ਰਤੀ ਵੀ ਇਸ ਪੰਦਰਾਂ ਅਗਸਤ ਦੀ ਵਾਸਤੇ ਸਫਲਤਾ ਲਈ ਸਾਰਿਆਂ ਨੇ ਰਲ ਕੇ ਅਰਦਾਸ ਕੀਤੀ ਹੈ। ਤੁਹਾਡੇ ਮਾਧਿਅਮ ਥਰੂ ਬੇਨਤੀ ਕਰਨੀ ਚਾਹੁੰਦੇ ਆ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ, ਸਿੱਖਾਂ ਨੂੰ, ਬੀਬੀਆਂ, ਬੱਚਿਆਂ, ਬਜ਼ੁਰਗਾਂ ਨੂੰ, ਜਿਹੜੇ ਸੋਚਦੇ ਨੇ। ਅਸੀਂ ਇਹ ਨਹੀਂ ਮੈਂ ਕਹਿੰਦਾ ਬੰਦੀ ਸਿੰਘਾਂ ਬਾਰੇ ਵੀ ਨਾ ਸੋਚੋ, ਉਹਨਾਂ ਮਾਵਾਂ ਭੈਣਾਂ, ਉਹਨਾਂ ਮਾਵਾਂ ਬਾਰੇ, ਉਹਨਾਂ ਧੀਆਂ ਬਾਰੇ, ਉਹਨਾਂ ਪਤਨੀਆਂ ਬਾਰੇ, ਉਹਨਾਂ ਲੜਕੀਆਂ ਬਾਰੇ ਸੋਚੋ ਜਿਨ੍ਹਾਂ ਜਿਹੜੀਆਂ ਆਪਣਿਆਂ ਦੀ ਅੱਜ ਅਜੇ ਤੱਕ ਤੀਹ ਤੀਹ ਸਾਲ ਤੋਂ ਉਡੀਕ ਕਰ ਰਹੀਆਂ। ਸਾਡਾ ਇੱਕ ਘਰ ਦਾ ਜੀ ਕਿਤੇ ਦਸ ਪੰਜ ਮਿੰਟ ਬਾਹਰ ਲੇਟ ਆਵੇ ਬੱਚਾ, ਤੇ ਮਾਵਾਂ ਭੈਣਾਂ ਸਾਡੀਆਂ ਬਜ਼ੁਰਗ ਕੰਧਾਂ 'ਚ ਸਿਰ ਮਾਰਦੇ ਨੇ, ਮੇਰਾ ਬੱਚਾ ਮੇਰਾ ਲੇਟ ਆਇਆ। ਉਹਨਾਂ ਧੰਨ ਦੀਆਂ ਨੇ ਜਿਹੜੀਆਂ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਜਿਹੜੀਆਂ ਆਪਣੇ ਦੀ ਉਡੀਕ ਕਰਦੀਆਂ ਨੇ। ਭੈਣ ਉਡੀਕ ਕਰਦੀ ਆ ਵੀ ਕਦੋਂ ਮੇਰਾ ਭਰਾ ਆ ਕੇ ਮੇਰੇ ਕੋਲ ਬੈਠੇਗਾ, ਸੁਪਤਨੀ ਉਡੀਕ ਕਰਦੀ ਮੇਰਾ ਘਰ ਵਾਲਾ ਕਦੋਂ ਚੌਂਕੇ ਚੁੱਲ੍ਹੇ ਬੈਠ ਕੇ ਰੋਟੀ ਖਾਵੇਗਾ, ਭੈਣ ਉਡੀਕ ਕਰ ਰਹੀ ਆ, ਮਾਂ ਉਡੀਕ ਕਰ ਰਹੀ ਆ, ਮੈਂ ਕਦੇ ਆਪਣੇ ਬੱਚੇ ਨੂੰ ਪਿਆਰ ਦਵਾਂਗੀ। ਬੜੇ ਦੁੱਖ ਆ ਤੇ ਕਈਆਂ ਦੀਆਂ ਸਾਡੇ ਜਥੇਦਾਰ ਜਗਤਾਰ ਸਿੰਘ ਦੀ ਹਵਾਰਾ ਬੜੇ ਦੁੱਖ ਦੀ ਗੱਲ ਹੈ ਤੇ ਮੇਰੇ ਵਾਸਤੇ ਮੈਂ ਹੋਰ ਦਾ ਪਤਾ ਨਹੀਂ ਸ਼ਰਮ ਦੀ ਗੱਲ ਹੈ। ਸੱਤ ਅੱਠ ਲੱਖ ਦੀ ਇਕੱਤਰਤਾ ਲੋਕਾਂ ਦੇ ਬਾਵਜੂਦ ਸਰਕਾਰ ਦੀਆਂ ਦੇ ਇੰਨੀ ਇਕੱਤਰਤਾ ਨੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਚੁਣਿਆ ਹੋਇਆ ਅੱਜ ਵੀ ਦਸ ਨਵੰਬਰ ਵੀਹ ਸੌ ਪੰਦਰਾਂ ਤੋਂ ਅਜੇ ਵੀ ਜੇਲ੍ਹ ਦੀ ਕਾਲ ਕੋਠੜੀ ਅਸੀਂ ਛੁਡਾ ਨਹੀਂ ਸਕੇ। ਇਹ ਮੋਰਚਾ ਉਹਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਹਜ਼ੂਰੀ ਹਾਜ਼ਰੀ ਤੇ ਬਖਸ਼ਿਸ਼ ਅਨੁਸਾਰ ਤੇ ਸੰਗਤਾਂ ਦੇ ਸਹਿਯੋਗ ਦਾ ਲੱਗਾ। ਸਾਨੂੰ ਯਕੀਨ ਆ ਕਿ ਜਲਦੀ ਤੋਂ ਜਲਦੀ ਸਾਡੇ ਬੰਦੀ ਸਿੰਘ ਵੀ ਰਿਹਾਅ ਹੋਣਗੇ, ਗੁਰੂ ਗ੍ਰੰਥ ਸਾਹਿਬ ਦੀ ਸਖਤ ਕਾਨੂੰਨ ਵੀ ਬਣੇਗਾ। ਜਿਹੜੀਆਂ ਸਾਡੀਆਂ ਪੰਜਾਬ ਦੀਆਂ ਲਟਕਦੀਆਂ ਮੰਗਾਂ ਨੇ, ਜਿਹੜੀਆਂ ਸਾਡੀ ਨਲਾਇਕ ਲੀਡਰਸ਼ਿਪ ਨੇ ਛੱਡ ਦਿੱਤੀਆਂ ਨੇ, ਅਨੰਦਪੁਰ ਸਾਹਿਬ ਦੇ ਮਤੇ ਵਰਗੇ ਛੱਡ ਦਿੱਤੀਆਂ, ਉਹ ਦੁਬਾਰਾ ਸਾਨੂੰ ਜ਼ਰੂਰ ਅਵਸ਼ ਪ੍ਰਾਪਤ ਹੋਣਗੀਆਂ। ਇਹ ਅਸੀਂ ਜੇ ਤੁਹਾਡੇ ਮਾਧਿਅਮ ਥਰੂ ਜਿਹੜੇ ਅਜੇ ਵੀ ਇਸ ਸਿਆਲਾਂ ਨੂੰ ਆਪਣੇ ਹੀਟਰਾਂ ਦੇ ਕਮਰਿਆਂ ਵਿੱਚ ਲਾ ਕੇ ਤੇ ਅੱਜ ਗਰਮੀਆਂ ਦੇ ਵਿੱਚ ਏਸੀ ਲਾ ਕੇ ਅਜੇ ਵੀ ਸੁੱਤੇ ਨੇ, ਉਹ ਅਸੀਂ ਗੁਰੂ ਗ੍ਰੰਥ ਸਾਹਿਬ ਵਾਸਤੇ ਬੈਠੇ ਆ। ਸੰਗਤ ਜੀ, ਜੇ ਇਸ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਸਵੇਰ ਸ਼ਾਮ ਪਿੰਡਾਂ 'ਚ ਮੱਥਾ ਟੇਕਦੇ ਹੋ, ਜੇ ਇਸ ਗੁਰੂ ਗ੍ਰੰਥ ਸਾਹਿਬ ਪਾਸ ਰਾਤ ਦਿਨ ਅਰਦਾਸਾਂ ਕਰਦੇ ਹੋ, ਮੇਰਾ ਪੁੱਤ ਦੇ ਦੇ, ਮੇਰਾ ਪੁੱਤ ਬਾਹਰ ਚਲੇ ਜਾਏ, ਮੇਰੇ ਨੂੰਹ ਆ ਜਾਏ, ਮੈਨੂੰ ਫਲਾਨਾ ਮਿਲ ਜਾਏ, ਅਰਦਾਸਾਂ ਕਰਦੇ ਹੋ, ਉਹੀ ਗੁਰੂ ਗ੍ਰੰਥ ਸਾਹਿਬ ਨੂੰ ਜਦੋਂ ਇਹ ਇਸ ਜ਼ਾਲਮ ਸਿਸਟਮ ਨੇ ਗੁਰੂ ਗ੍ਰੰਥ ਸਾਹਿਬ ਨੂੰ ਪਾੜ-ਪਾੜ ਕੇ ਗਲੀਆਂ ਵਿੱਚ ਰੋਲਿਆ, ਹਾਅ ਦਾ ਨਾਰਾ ਮਾਰਨਗੇ, ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸ਼ਾਂਤਮਈ ਢੰਗ ਨਾਲ, ਉਹਦੀ ਅਸੀਂ ਬੇਅਦਬੀ ਰੋਕੋ ਰੋਕਣ ਲਈ ਤੇ ਉਹਦੇ ਲਈ ਸਖਤ ਤੋਂ ਸਖਤ ਕਾਨੂੰਨ ਬਣੇ। ਇੱਥੇ ਸਾਡੀਆਂ ਮਾਵਾਂ ਭੈਣਾਂ ਬਜ਼ੁਰਗ ਬੈਠੇ ਨੇ, ਸਾਨੂੰ ਚਾਅ ਨੀਗਾ ਕਿ ਗਰਮੀਆਂ ਸਰਦੀਆਂ ਇੰਨੀ ਗਰਮੀ 'ਚ ਤਪਸ਼ ਵਿੱਚ ਹਨੇਰੀਆਂ ਵਿੱਚ ਝੱਖੜਾਂ ਵਿੱਚ ਠੰਡਾਂ ਵਿੱਚ ਸਾਡੀਆਂ ਆਪਣੀਆਂ ਮਾਵਾਂ ਭੈਣਾਂ ਬਜ਼ੁਰਗਾਂ ਨੂੰ ਇੱਥੇ ਬਿਠਾਈਏ ਟਰਾਲੀਆਂ ਦੇ ਵਿੱਚ ਤੰਬੂਆਂ 'ਚ। ਸੋ ਨਿਮਰਤਾ ਸਹਿਤ ਬੇਨਤੀ ਆ, ਜਿਹੜੇ ਅਜੇ ਵੀ ਪਿੰਡਾਂ 'ਚ ਬੈਠੇ ਨੇ, ਅਜੇ ਵੀ ਸੁੱਖ ਰਾਮਾਂ 'ਚ ਬੈਠੇ ਨੇ, ਗੁਰੂ ਨੇ ਬਖਸ਼ਿਸ਼ ਸਾਡੇ ਤੇ ਕੀਤੀ, ਸਾਨੂੰ ਸੁੱਖ ਰਾਮ ਮਿਲੇ ਨੇ, ਉਹਨੇ ਬਖਸ਼ਣਾ ਨਹੀਂ ਸਾਨੂੰ। ਜੇ ਅੱਜ ਅਸੀਂ ਗੁਰੂ ਦੀ ਖਾਤਰ, ਬੰਦੀ ਸਿੰਘਾਂ ਦੀ ਖਾਤਰ, ਜਿਨ੍ਹਾਂ ਨੇ ਡਿੱਗੀ ਹੋਈ ਦਸਤਾਰ ਸਾਡੇ ਸਿਰ ਤੇ ਰਖਾਈ ਹੈ, ਆਪਣੀਆਂ ਜਵਾਨੀਆਂ ਗਾਲ ਦਿੱਤੀਆਂ, ਜੇ ਉਸ ਸਮੇਂ ਉਸ ਬੁੱਚੜ ਨੂੰ ਮਾਰ ਦੇਣਾ ਉਹ ਪਤਾ ਨਹੀਂ ਆ ਸਾਡੇ ਸਿਰਾਂ ਤੇ ਦਸਤਾਰਾਂ ਨੌਜਵਾਨਾਂ ਦੇ ਹੋਣੀਆਂ ਸੀ ਕਿ ਨਹੀਂ, ਜੋ ਉਦੋਂ ਹਾਲਾਤ ਬਣੇ ਸੀ, ਉਹਨਾਂ ਨੇ ਕੱਢ ਕੱਢ ਕੇ ਨੌਜਵਾਨ ਮਾਰਦੇ ਸੀ, ਇਹਨਾਂ ਨੇ ਕੁਰਬਾਨੀ ਕੀਤੀ। ਆਪਾਂ ਉਹਨਾਂ ਦੀ ਕੁਰਬਾਨੀ ਦਾ ਹੋਰ ਕੁਝ ਨਹੀਂ ਮੁੱਲ ਦੇ ਸਕਦੇ। ਆਪਾਂ ਉਹਨੂੰ ਛਡਾਉਣ ਲਈ ਇੱਥੇ ਕੌਮੀ ਇਨਸਾਫ ਮੋਰਚੇ 'ਚ ਆਈਏ।